ਬੀਐਸਐਫ ਨੇ ਫਿਰੋਜ਼ਪੁਰ ਸਰਹੱਦ ਤੋਂ ਇੱਕ ਪਿਸਤੌਲ ਅਤੇ heroin ਕੀਤੀ ਬਰਾਮਦ। ਬੀਤੇ ਦਿਨ ਦੀ ਰਾਤ ਤਲਾਸ਼ੀ ਮੁਹਿੰਮ ਦੌਰਾਨ ਬੀਐਸਐਫ ਦੇ ਜਵਾਨਾਂ ਨੇ ਪਿੰਡ ਟਿੰਡੀ ਵਾਲੇ ਦੇ ਨਾਲ ਲੱਗਦੇ ਇੱਕ ਖੇਤ 'ਚੋਂ ਇੱਕ ਗਲੌਕ ਪਿਸਤੌਲ ਵਾਲਾ ਇੱਕ ਪੈਕਟ ਸਫਲਤਾਪੂਰਵਕ ਬਰਾਮਦ ਕੀਤਾ। ਪਿਸਤੌਲ ਨੂੰ ਚਿੱਟੇ ਚਿਪਕਣ ਵਾਲੀ ਟੇਪ ਨਾਲ ਲਪੇਟਿਆ ਗਿਆ ਸੀ ਅਤੇ ਪਿਸਤੌਲ ਨਾਲ ਇੱਕ ਲੋਹੇ ਦਾ ਹੁੱਕ ਵੀ ਜੁੜਿਆ ਹੋਇਆ ਸੀ। ਇਸੇ ਜਗ੍ਹਾ ਤੇ ਇੱਕ ਹੋਰ ਘਟਨਾ ਵਿੱਚ ਚਾਰ ਵਜੇ ਦੇ ਕਰੀਬ ਡਿਊਟੀ ਤੇ ਤੈਨਾਤ ਚੌਕਸ ਬੀਐਸਐਫ ਦੇ ਜਵਾਨਾਂ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਟਿੰਡੀਵਾਲੇ ਦੇ ਨਾਲ ਲੱਗਦੇ ਸਤਲੁਜ ਦਰਿਆ ਦੇ ਨੇੜੇ ਤੋਂ ਖੇਤਰ ਤੋਂ ਇੱਕ heroin ਦਾ ਪੈਕਟ ਕੁੱਲ ਵਜ਼ਨ ਪੰਜ ਸੌ ਨੱਬੇ ਗ੍ਰਾਮ ਬਰਾਮਦ ਕੀਤਾ। heroin ਦੇ ਪੈਕਟ ਨੂੰ ਪੀਲੀ ਚਿਪਕਣ ਵਾਲੀ ਟੇਪ ਨਾਲ ਲਪੇਟਿਆ ਗਿਆ ਸੀ ਅਤੇ ਪੈਕਟ ਨਾਲ ਲੋਹੇ ਦੀ ਹੁੱਕ ਵੀ ਲੱਗੀ ਹੋਈ ਸੀ। ਬੀਐਸਐਫ ਇੰਟੈਲੀਜੈਂਸ ਵਿੰਗ ਦੀ ਭਰੋਸੇਯੋਗ ਜਾਣਕਾਰੀ ਅਤੇ ਬੀਐਸਐਫ ਜਵਾਨਾਂ ਦੀ ਤੇਜ਼ ਕਾਰਵਾਈ ਨੇ ਸਰਹੱਦ ਪਾਰ ਤੋਂ ਡਰੋਨ ਰਾਹੀਂ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੀ ਖੇਪ ਦੀ ਤਸਕਰੀ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ।